ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇਕਰ ਤੁਹਾਡੇ ਬੱਚੇ ਦੀ ਉਮਰ ਵਿਆਹ ਦੇ ਲਾਇਕ ਹੋ ਚੁੱਕੀ ਹੈ, ਉਹਨਾਂ ਦੇ ਵਿਆਹ ਲਈ ਰਿਸ਼ਤਾ ਪੱਕਾ ਹੋਣ ਦੇ ਵਿੱਚ ਦੇਰੀ ਹੋ ਰਹੀ ਹੈ, ਰਿਸ਼ਤਾ ਪੱਕਾ ਹੋਣ ਵਿੱਚ ਵਾਰ-ਵਾਰ ਹੀ ਅੜਚਣਾਂ ਆ ਰਹੀਆਂ ਹਨ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਸੰਗਤ ਜੀ, ਸ਼ਨੀ ਪੂਰਨ ਸੰਗਤ ਜੀ, ਸ਼ਨੀਵਾਰ ਦੇ ਦਿਨ ਆਪਣੇ ਘਰ ਦੇ ਵਿੱਚ ਕੀਤਾ ਗਿਆ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਆ ਰਹੀ ਵੱਡੀ ਤੋਂ ਵੱਡੀ ਅੜਚਣ ਨੂੰ ਤੁਰੰਤ ਦੂਰ ਕਰ ਸਕਦਾ ਹੈ। ਛੇਤੀ ਤੋਂ ਛੇਤੀ ਵਿਆਹ ਹੋਣ ਦਾ ਇੱਕ ਪ੍ਰਬਲ ਯੋਗ ਬਣਾ ਸਕਦਾ ਹੈ। ਅੱਜ ਜੋ ਉਪਾਅ ਮੈਂ ਤੁਹਾਨੂੰ ਦੱਸਣ ਵਾਲੀ ਹਾਂ, ਇਹ ਉਪਾਅ ਜੇਕਰ ਬੱਚੇ ਖੁਦ ਆਪਣੇ ਲਈ ਕਰਨਾ ਚਾਹਣ ਤਾਂ ਖੁਦ ਵੀ ਕਰ ਸਕਦੇ ਆ। ਜੇਕਰ ਖੁਦ ਨਹੀਂ ਕਰ ਪਾਉਂਦੇ, ਅਜਿਹੀ ਸਥਿਤੀ ਦੇ ਵਿੱਚ ਬੱਚਿਆਂ ਦੀ ਮਾਂ ਜਾਂ ਫਿਰ ਬੱਚਿਆਂ ਦੇ ਪਿਤਾ ਉਹ ਵੀ ਇਹ ਉਪਾਅ ਜ਼ਰੂਰ ਕਰ ਲੈਣ। ਕਈ ਵਾਰ ਸੰਗਤ ਜੀ ਸਥਿਤੀ ਕੀ ਹੁੰਦੀ ਹੈ, ਤੁਹਾਡੇ ਜਿਹੜੇ ਬੱਚੇ ਹੁੰਦੇ ਹਨ, ਚਾਹੇ ਉਹ ਲੜਕਾ ਹੋਵੇ ਤੇ ਜਾਂ ਫਿਰ ਲੜਕੀ ਹੋਵੇ, ਉਹਨਾਂ ਦੇ ਵਿਆਹ ਵਿੱਚ ਗੱਲਾਂ ਤਾਂ ਬਹੁਤ ਸਾਰੀਆਂ ਚੱਲਣਗੀਆਂ, ਰਿਸ਼ਤੇ ਵੀ ਕਈ ਜਗ੍ਹਾ ਤੋਂ ਆਉਣਗੇ, ਪਰ ਪੱਕਾ ਨਹੀਂ ਹੋ ਸਕਦਾ ਹੁੰਦਾ। ਵੇਖਣ ਵਾਲੇ ਆਉਣਗੇ, ਮੀਟਿੰਗ ਹੋ ਜਾਵੇਗੀ, ਪਰ ਬਣਦੀਆਂ ਬਣਾਉਂਦੀਆਂ ਗੱਲਾਂ ਵਿਗੜ ਜਾਣਗੀਆਂ। ਕੁਝ ਅਜਿਹੇ ਰਿਸ਼ਤੇ ਆਉਣਗੇ ਜੋ ਤੁਹਾਨੂੰ ਪਸੰਦ ਨਹੀਂ ਹਨ, ਤੁਹਾਡੇ ਬੱਚਿਆਂ ਨੂੰ ਪਸੰਦ ਨਹੀਂ ਹਨ, ਤਾਂ ਸਿੱਧੀ ਜਿਹੀ ਗੱਲ ਹੈ, ਤੁਸੀਂ ਆਪਣੇ ਪਾਸਿਓਂ ਮਨਾ ਕਰਦੇ ਕਰਦੇ ਹੀ ਰਹੋਗੇ। ਕੋਈ ਅਜਿਹਾ ਰਿਸ਼ਤਾ ਜੋ ਤੁਹਾਨੂੰ ਪਸੰਦ ਹੈ, ਤੁਹਾਡੇ ਬੱਚਿਆਂ ਨੂੰ ਵੀ ਪਸੰਦ ਹੈ, ਤੁਸੀਂ ਉੱਥੇ ਕਰਨਾ ਚਾਹੁੰਦੇ ਹੋ, ਤਾਂ ਉਹ ਰਿਸ਼ਤਾ ਸਾਹਮਣੇ ਤੋਂ ਪੱਕਾ ਨਹੀਂ ਹੋ ਸਕੇਗਾ। ਜਦੋਂ ਕਿ ਤੁਹਾਡੇ ਬੱਚੇ ਵੇਖਣ ਵਿੱਚ ਸੁੰਦਰ ਹੋ ਸਕਦੇ ਆ, ਚੰਗੀ ਖਾਸੀਅਤ ਹੋ ਸਕਦੀ ਹੈ, ਅਸੀਂ ਉਹਨਾਂ ਦੀ ਨੌਕਰੀ ਹੋ ਸਕਦੀ ਹੈ, ਜਾਂ ਫਿਰ ਉਹਨਾਂ ਦਾ ਖੁਦ ਦਾ ਕਾਰੋਬਾਰ ਵੀ ਚੱਲਦਾ ਹੋਵੇਗਾ। ਭਗਵਾਨ ਦੀ ਕਿਰਪਾ ਨਾਲ ਤੁਹਾਡਾ ਜੋ ਬੈਕਗਰਾਉਂਡ ਹੈ ਉਹ ਵੀ ਚੰਗਾ ਹੀ ਹੋ ਸਕਦਾ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇਕਰ ਵਿਆਹ ਵਿੱਚ ਲਗਾਤਾਰ ਦੇਰੀ ਬਣੀ ਹੋਈ ਹੈ, ਤਾਂ ਜਲਦੀ ਵਿਆਹ ਹੋਣ ਦਾ ਇੱਕ ਸਰਲ ਉਪਾਅ ਤੁਹਾਨੂੰ ਦੱਸ ਰਹੇ ਹਾਂ। ਸਾਧ ਸੰਗਤ ਜੀ, ਇਸ ਉਪਾਅ ਨੂੰ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ। ਉਪਾਅ ਦੱਸਣ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਬੱਚਿਆਂ ਤੇ ਬਣ ਜਾਵੇ। ਸਾਧ ਸੰਗਤ ਜੀ, ਸ਼ਨੀਵਾਰ ਦਾ ਦਿਨ ਦਾ ਇਹ ਉਪਾਅ ਤੁਹਾਡੇ ਆਪਣੇ ਹੀ ਘਰ ਤੁਸੀਂ ਕਰਨਾ ਹੋਵੇਗਾ। ਸ਼ਾਮ ਵੇਲੇ ਕਰਨਾ ਹੈ। ਸ਼ਾਮ ਨੂੰ ਕਿੰਨੇ ਵਜੇ ਕਰਨਾ ਹੈ? ਜੋ ਦੀਵਾ ਬੱਤੀ ਦਾ ਸਮਾਂ ਹੁੰਦਾ ਹੈ, ਘਰ ਵਿੱਚ ਅਸੀਂ ਜੋ ਦੀਵਾ ਬੱਤੀ ਕਰਦੇ ਹਾਂ, ਪੂਜਾ ਕਰਦੇ ਹਾਂ, ਲਗਭਗ ਉਸ ਸਮੇਂ ਦੇ ਆਲੇ ਦੁਆਲੇ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਜੇਕਰ ਥੋੜ੍ਹੀ ਜਿਹੀ ਦੇਰੀ ਦੇ ਨਾਲ ਤੁਸੀਂ ਕਰ ਪਾਉਂਦੇ ਹੋ, ਕਿਤੇ ਬਾਹਰ ਹੋ, ਸਮੇਂ ਸਿਰ ਨਹੀਂ ਪਹੁੰਚ ਪਾਉਂਦੇ, ਤਾਂ ਘਰ ਵਿੱਚ ਕੋਈ ਦਿੱਕਤ ਨਹੀਂ ਹੈ। ਮਤਲਬ ਕਿ ਸ਼ਾਮ ਦਾ ਜੋ ਭੋਜਨ ਦਾ ਵੇਲਾ ਹੈ, ਸ਼ਾਮ ਦਾ ਜੋ ਭੋਜਨ ਅਸੀਂ ਕਰਨ ਤੋਂ ਪਹਿਲਾਂ ਹੀ ਇਹ ਉਪਾਅ ਤੁਸੀਂ ਕਰ ਲੈਣਾ ਹੈ। ਤੁਸੀਂ ਛੇ ਤੋਂ ਸੱਤ, ਅੱਠ ਤੋਂ ਨੌ ਜਾਂ ਨੌ ਤੋਂ ਦਸ ਵਜੇ ਦੇ ਵਿਚਕਾਰ ਵੀ ਇਸ ਉਪਾਅ ਨੂੰ ਕਰ ਸਕਦੇ ਹੋ।
ਕਰਨਾ ਕੀ ਹੋਵੇਗਾ ਸੰਗਤ ਜੀ, ਇਹ ਉਪਾਅ ਕਰਨ ਲਈ ਤੁਹਾਡੇ ਕੋਲ ਕਾਲੀ ਮਿਰਚ ਹੋਣੀ ਚਾਹੀਦੀ ਹੈ। ਕਾਲੀ ਮਿਰਚ ਤੁਹਾਡੇ ਕੋਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੁਸੀਂ ਜਿੱਥੇ ਰਹਿੰਦੇ ਹੋ ਉੱਥੇ ਕਾਲੀ ਮਿਰਚ ਨੂੰ ਕਿਸੇ ਹੋਰ ਨਾਮ ਨਾਲ ਜਾਣਿਆ ਜਾਂਦਾ ਹੋਵੇਗਾ। ਇਸ ਲਈ ਜੇਕਰ ਤੁਹਾਨੂੰ ਕਾਲੀ ਮਿਰਚ ਦਾ ਪਤਾ ਹੈ ਤਾਂ ਤੁਹਾਨੂੰ ਦੱਸ ਦਈਏ, ਕਾਲੀ ਮਿਰਚ ਤੁਸੀਂ ਲੈਣੀ ਹੈ। ਸੱਤ ਕਾਲੀਆਂ ਮਿਰਚਾਂ ਤੁਹਾਡੇ ਹੱਥ ਵਿੱਚ ਹੋਣੀਆਂ ਚਾਹੀਦੀਆਂ ਹਨ, ਯਾਨੀ ਕਿ ਸੈਵਨ ਕਾਲੀਆਂ ਮਿਰਚਾਂ ਤੁਹਾਡੇ ਕੋਲ ਹੋਣ ਤੇ ਇੱਕ ਮਿੱਟੀ ਦਾ ਦੀਵਾ ਤੁਹਾਡੇ ਕੋਲ ਹੋਣਾ ਬੜਾ ਜ਼ਰੂਰੀ ਹੈ। ਮਿੱਟੀ ਦਾ ਦੀਵਾ, ਵੱਡੇ ਵਾਲਾ ਦੀਵਾ ਜਿਹੜਾ ਹੁੰਦਾ ਹੈ ਨਾ, ਉਹ ਲੈਣਾ ਹੈ, ਉਹ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਵੈਸੇ ਤਾਂ ਛੋਟੇ ਨਾਲ ਵੀ ਕੰਮ ਸਰ ਸਕਦਾ ਹੈ, ਪਰ ਵੱਡਾ ਦੀਵਾ ਹੋਵੇਗਾ ਤਾਂ ਹੋਰ ਵੀ ਚੰਗਾ ਹੋਵੇਗਾ। ਹੁਣ ਇਹ ਦੋਵੇਂ ਚੀਜ਼ਾਂ ਲੈ ਲਓ। ਇੱਕ ਚੰਗਾ ਕਪੂਰ ਵੀ ਤੁਹਾਡੇ ਕੋਲ ਹੋਣਾ ਚਾਹੀਦਾ, ਥੋੜ੍ਹਾ ਜਿਹਾ ਕਪੂਰ ਤੁਹਾਡੇ ਕੋਲ ਹੋਵੇ। ਹੁਣ ਇਹ ਤਿੰਨੋਂ ਚੀਜ਼ਾਂ ਲੈ ਕੇ ਤੁਹਾਡੇ ਘਰ ਦਾ ਜੋ ਪੂਜਾ ਮੰਦਰ ਸਥਾਨ ਹੈ ਉੱਥੇ ਬੈਠ ਜਾਣਾ ਹੈ। ਕਰਨਾ ਕੀ ਹੈ, ਇਹ ਜੋ ਕਪੂਰ ਹੈ ਇਹ ਦੀਵੇ ਵਿੱਚ ਤੁਸੀਂ ਰੱਖ ਲਓ। ਕਪੂਰ ਦੀਵੇ ਵਿੱਚ ਰੱਖ ਕੇ ਕਪੂਰ ਨੂੰ ਜਗਾ ਦਿਓ। ਜਲਾਉਣ ਤੋਂ ਬਾਅਦ ਕੀ ਕਰਨਾ ਹੈ, ਜੋ ਸੱਤ ਕਾਲੀਆਂ ਮਿਰਚਾਂ ਤੁਹਾਡੇ ਕੋਲ ਹਨ, ਇਸ ਵਿੱਚੋਂ ਇੱਕ ਕਾਲੀ ਮਿਰਚ ਤੁਸੀਂ ਚੁੱਕਣੀ ਹੈ ਅਤੇ ਆਪਣੇ ਰਾਈਟ ਹੈਂਡ ਭਾਵ ਕਿ ਸੱਜੇ ਹੱਥ ਦੇ ਵਿੱਚ ਰੱਖਣੀ ਹੈ। ਕਾਲੀ ਮਿਰਚ ਸੱਜੇ ਹੱਥ ਤੇ ਰੱਖ ਕੇ ਇੱਕ ਮੰਤਰ ਬੋਲਣਾ ਹੈ। ਮੰਤਰ ਕੀ ਹੈ? ਜੇਕਰ ਤੁਸੀਂ ਮਾਤਾ ਪਿਤਾ ਹੋ, ਆਪਣੇ ਬੱਚੇ ਦੇ ਵਿਆਹ ਲਈ ਉਪਾਅ ਕਰ ਰਹੇ ਹੋ, ਬੇਟਾ ਯਾਨੀ ਕਿ ਪੁੱਤਰ ਦੇ ਵਿਆਹ ਵਿੱਚ ਜੋ ਅੜਚਣਾਂ ਆ ਰਹੀਆਂ ਹਨ ਉਹਨਾਂ ਨੂੰ ਦੂਰ ਕਰਨ ਲਈ ਇਹ ਉਪਾਅ ਕਰ ਰਹੇ ਹੋ। ਸਭ ਤੋਂ ਪਹਿਲਾਂ ਜੋ ਮੰਤਰ ਤੁਸੀਂ ਬੋਲਣਾ ਹੈ, ਤੁਸੀਂ ਇੱਕ ਕਾਲੀ ਮਿਰਚ ਚੁੱਕਣੀ ਹੈ, ਸੱਜੇ ਹੱਥ ਵਿੱਚ ਰੱਖ ਲੈਣੀ ਹੈ ਤੇ ਮੰਤਰ ਬੋਲਣਾ ਹੈ, ਓਮ ਕਲੀਮ ਪੁੱਤਰ ਵਿਆਹ ਬਾਧਾ ਨਾਸੀਏ ਸਵਾਹਾ। ਮੰਤਰ ਬੋਲਦੇ ਹੀ ਤੁਸੀਂ ਕਾਲੀ ਮਿਰਚ ਨੂੰ ਕਪੂਰ ਦੇ ਉੱਪਰ ਇਸ ਤਰ੍ਹਾਂ ਛੱਡ ਦੇਣਾ ਹੈ। ਮੰਤਰ ਬੋਲਦੇ ਹੀ ਤੁਸੀਂ ਕਪੂਰ ਜੋ ਜਲ ਰਿਹਾ ਹੈ ਤੁਹਾਡੇ ਕੋਲ, ਉਸ ਕਪੂਰ ਦੇ ਅੰਦਰ ਇਸ ਕਾਲੀ ਮਿਰਚ ਨੂੰ ਤੁਸੀਂ ਰੱਖ ਦਿਓ। ਫਿਰ ਦੂਜੀ ਕਾਲੀ ਮਿਰਚ ਚੁੱਕਣੀ ਹੈ, ਇਸੇ ਤਰ੍ਹਾਂ ਮੰਤਰ ਬੋਲਣਾ ਹੈ। ਫਿਰ ਉਹ ਕਪੂਰ ਦੇ ਜਲਦੇ ਜਲਦੇ ਦੇ ਉੱਪਰ ਕਾਲੀ ਮਿਰਚ ਸੁੱਟ ਦੇਣੀ ਹੈ। ਇਸ ਤਰ੍ਹਾਂ ਇਹ ਸੱਤ ਕਾਲੀਆਂ ਮਿਰਚਾਂ ਹਨ, ਇੱਕ ਇੱਕ ਕਾਲੀ ਮਿਰਚ ਚੁੱਕਣੀ ਹੈ ਤੇ ਮੰਤਰ ਬੋਲਦੇ ਜਾਣਾ ਹੈ। ਸੱਤ ਵਾਰ ਮੰਤਰ ਬੋਲਿਆ ਜਾਵੇਗਾ, ਕਿਉਂਕਿ ਸੱਤ ਕਾਲੀਆਂ ਮਿਰਚਾਂ ਹਨ ਤਾਂ ਮੰਤਰ ਬੋਲਦੇ ਹੀ ਰਹਿਣਾ ਹੈ। ਅਤੇ ਆਪਣੀ ਇਹ ਕਾਲੀ ਮਿਰਚ ਦੀ ਇੱਕ ਇੱਕ ਕਰਕੇ ਤੁਸੀਂ ਇਹਨੂੰ ਜਲਾ ਦੇਣਾ ਹੈ, ਕਪੂਰ ਦੇ ਉੱਪਰ ਸੁੱਟ ਦੇਣੀਆਂ ਹਨ। ਜੇਕਰ ਤੁਸੀਂ ਆਪਣੀ ਧੀ ਦੇ ਲਈ ਵਿਆਹ ਕਰ ਰਹੇ ਹੋ, ਯਾਨੀ ਕਿ ਆਪਣੀ ਪੁੱਤਰੀ ਲਈ ਉਪਾਅ ਕਰ ਰਹੇ ਹੋ, ਤਾਂ ਮੰਤਰ ਕੀ ਬੋਲਣਾ ਹੈ? ਓਮ ਕਲੀਮ ਪੁੱਤਰੀ ਵਿਆਹ ਬਾਧਾ ਨਾਸੀਏ ਸਵਾਹਾ। ਇਸ ਤਰ੍ਹਾਂ ਮੰਤਰ ਬੋਲਣਾ ਹੈ। ਇਹੀ ਤਰੀਕਾ ਹੈ ਕਿ ਇੱਕ ਇੱਕ ਕਾਲੀ ਮਿਰਚ ਚੁੱਕਣੀ ਹੈ, ਕਪੂਰ ਦੇ ਉੱਤੇ ਰੱਖ ਦੇਣੀ ਹੈ ਤੇ ਮੰਤਰ ਬੋਲਦੇ ਜਾਣਾ ਹੈ। ਜੇਕਰ ਤੁਸੀਂ ਬੱਚੇ ਖੁਦ ਹੋ, ਤੁਸੀਂ ਲੜਕਾ ਹੋ ਜਾਂ ਲੜਕੀ ਹੋ, ਖੁਦ ਉਪਾਅ ਕਰਨਾ ਚਾਹੁੰਦੇ ਹੋ ਤਾਂ ਬੋਲਣਾ ਹੈ ਓਮ ਕਲੀਮ ਵਿਆਹ ਬਾਧਾ ਨਾਸ਼ੀਏ ਸਵਾਹਾ।
ਇਸ ਤਰ੍ਹਾਂ ਮੰਤਰ ਬੋਲਣਾ ਹੈ ਤੇ ਜਲਦੇ ਹੋਏ ਕਪੂਰ ਦੇ ਉੱਪਰ ਤੁਸੀਂ ਕਾਲੀ ਮਿਰਚ ਰੱਖ ਦੇਣੀ ਹੈ। ਵੇਖੋ ਜੀ, ਸੱਤ ਕਾਲੀਆਂ ਮਿਰਚਾਂ ਹਨ। ਇੱਕ ਇੱਕ ਕਾਲੀ ਮਿਰਚ ਤੁਸੀਂ ਹੱਥ ਵਿੱਚ ਰੱਖੋਗੇ, ਇੱਕ ਵਾਰ ਮੰਤਰ ਬੋਲੋਗੇ ਤੇ ਛੱਡ ਦਿਓਗੇ। ਤਾਂ ਸਿੱਧੀ ਜਿਹੀ ਗੱਲ ਹੈ ਕਿ ਸੱਤ ਵਾਰ ਮੰਤਰ ਬੋਲਿਆ ਜਾਵੇਗਾ। ਤਾਂ ਸੱਤੋਂ ਮੰਤਰ ਤੇ ਸੱਤੋਂ ਕਾਲੀਆਂ ਮਿਰਚਾਂ ਮੰਤਰ ਬੋਲਦੇ ਹੋਏ ਤੁਸੀਂ ਜਲਾ ਦੇਣੀਆਂ ਹਨ, ਕਪੂਰ ਦੇ ਉੱਪਰ ਰੱਖ ਦੇਣੀਆਂ ਹਨ। ਫਿਰ ਹੱਥ ਜੋੜ ਕੇ ਸ਼੍ਰੀ ਵਿਸ਼ਨੂੰ ਭਗਵਾਨ ਤੋਂ, ਪਰਮਾਤਮਾ ਤੋਂ, ਸ਼ਨੀ ਦੇਵ ਮਹਾਰਾਜ ਜੀ ਦੇ ਅੱਗੇ ਪ੍ਰਾਰਥਨਾ ਕਰਨੀ ਹੈ ਜਲਦੀ ਵਿਆਹ ਹੋਣ ਲਈ। ਭਾਵ ਤੁਸੀਂ ਪ੍ਰਾਰਥਨਾ ਕਰਨੀ ਹੈ ਸ਼ਨੀਵਾਰ ਦੇ ਦਿਨ, ਯਾਨੀ ਕਿ ਸ਼ਨੀਵਾਰ ਦੇ ਦਿਨ ਜੋ ਸੰਜੋਗ ਬਣ ਗਿਆ ਹੈ। ਵੈਸੇ ਵੀ ਸ਼ਨੀਵਾਰ ਦੇ ਦਿਨ ਅਸੀਂ ਕੋਈ ਵੀ ਉਪਾਅ ਕਰਦੇ ਹਾਂ ਨਾ, ਉਸ ਦਾ ਰਿਜ਼ਲਟ ਬੜੀ ਛੇਤੀ ਵੇਖਣ ਨੂੰ ਮਿਲਦਾ ਹੈ। ਤੇ ਹੁਣ ਇੱਥੇ ਸ਼ਨੀਵਾਰ ਦੇ ਦਿਨ ਤੁਸੀਂ ਉਪਾਅ ਕੀਤਾ ਹੈ, ਬਹੁਤ ਚੰਗਾ ਉਪਾਅ ਹੈ। ਇਹ ਉਪਾਅ ਤੁਸੀਂ ਜ਼ਰੂਰ ਕਰਕੇ ਵੇਖੋ, ਅਜਮਾ ਕੇ ਵੇਖੋ। ਤੁਸੀਂ ਸੋਚੋਗੇ ਬਾਅਦ ਵਿੱਚ ਇਸ ਦੀਵੇ ਦਾ, ਜਲਦੇ ਹੋਏ ਕਪੂਰ ਦਾ ਅਸੀਂ ਕੀ ਕਰਨਾ ਹੈ। ਇਸ ਦਾ ਤੁਸੀਂ ਕੁਝ ਨਹੀਂ ਕਰਨਾ। ਤੁਸੀਂ ਇਸ ਨੂੰ ਕਿਤੇ ਵੀ ਰੱਖ ਦਿਓ, ਕਿਤੇ ਵੀ ਛੱਡ ਦਿਓ, ਕਿਤੇ ਵੀ ਪਾ ਦਿਓ, ਕੋਈ ਵੀ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਇਹ ਉਪਾਅ ਬਸ ਇੱਥੇ ਹੀ ਖਤਮ ਹੋ ਜਾਂਦਾ ਹੈ। ਜਦੋਂ ਤੁਸੀਂ ਆਪਣੇ ਬੱਚਿਆਂ ਦੇ ਲਈ ਇਹ ਕਾਲੀ ਮਿਰਚ ਦਾ ਉਪਾਅ ਕਰ ਲੈਂਦੇ ਹੋ ਤਾਂ ਪਰਮਾਤਮਾ ਜੀ ਤੁਹਾਡੀ ਜ਼ਰੂਰ ਸੁਣਨਗੇ। ਜਦੋਂ ਤੁਸੀਂ ਇਹ ਕਾਲੀਆਂ ਮਿਰਚਾਂ ਛੱਡ ਕੇ ਜਲਦੀ ਵਿਆਹ ਹੋਣ ਦੀ ਪ੍ਰਾਰਥਨਾ ਕਰੋਗੇ, ਇਹ ਉਪਾਅ ਇੱਥੇ ਹੀ ਖਤਮ ਹੁੰਦਾ ਹੈ। ਬਾਅਦ ਵਿੱਚ ਇਹ ਕਪੂਰ ਜਲਦਾ ਰਹੇਗਾ, ਕਾਲੀਆਂ ਮਿਰਚਾਂ ਜਲ ਜਾਣਗੀਆਂ, ਕੋਈ ਵੀ ਪ੍ਰੋਬਲਮ ਨਹੀਂ ਹੈ। ਜਲਣ ਤੋਂ ਬਾਅਦ ਤੁਸੀਂ ਇਸ ਦੀਵੇ ਨੂੰ ਕਿਤੇ ਵੀ ਸੁੱਟ ਸਕਦੇ ਹੋ, ਪਾ ਸਕਦੇ ਹੋ, ਕਿਤੇ ਵੀ ਛੱਡ ਕੇ ਆ ਸਕਦੇ ਹੋ, ਕੁਝ ਵੀ ਕਰ ਸਕਦੇ ਹੋ। ਪ੍ਰੋਬਲਮ ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਤੁਸੀਂ ਮਨ ਵਿੱਚ ਕੋਈ ਵੀ ਵਹਿਮ ਨਹੀਂ ਕਰਨਾ ਕਿ ਹੁਣ ਇਸ ਦੀਵੇ ਦਾ ਕੀ ਕਰੀਏ, ਆਪੇ ਹੀ ਇਸ ਪ੍ਰੋਬਲਮ ਦਾ ਹੱਲ ਤੁਹਾਨੂੰ ਮਿਲ ਜਾਵੇਗਾ। ਇਹ ਸੀ ਜੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਉਪਾਅ ਚੰਗਾ ਲੱਗੇ ਤਾਂ ਹੋਰ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।